ਚਾਂਦਨੀ ਚੌਂਕ ਵਿੱਚ ਮਹਾਰਾਜ ਜੀ ਸ਼ਹੀਦ ਹੋ ਗਏ ਤੇ ਭਾਈ ਜੈਤਾ ਜੀ ਕੰਬਲੀ ਦੇ ਵਿੱਚ ਸੀਸ ਲਪੇਟਿਆ ਏ ਤੇ ਉਹ ਅਨੰਦਪੁਰ ਸਾਹਿਬ ਵੱਲ ਨੂੰ ਦੌੜੇ ਆਉਂਦੇ ਨੇ। ਉਹ ਰਾਤ ਨੂੰ ਦੌੜਦੇ ਸੀ, ਦੌੜ ਦੌੜ ਕੇ ਸਫ਼ਰ ਕਰਦੇ ਸੀ। ਦਿਨ ਨੂੰ ਕਿਤੇ ਲੁੱਕ ਕੇ ਬਹਿ ਜਾਣਾ ਵੀ ਕਿਸੇ ਦੀ ਨਜ਼ਰੀ ਨਾ ਪੈ ਜਾਵਾਂ। ਇਸ ਤਰ੍ਹਾਂ ਉਹ ਦੌੜਦੇ ਦੌੜਦੇ ਤਰਾਵੜੀ ਆ ਗਏ। ਉੱਥੇ ਸਥਾਨ ਬਣਿਆ ਹੋਇਆ ਹੈ ਤਰਾਵੜੀ, ਇੱਕ ਨਵਾਬ ਦਾ ਕਿਲ੍ਹਾ ਹੈ। ਉਸ ਕਿਲੇ ਦੇ ਪਿੱਛੇ ਇੱਕ ਛੱਪੜ ਹੈ ਤੇ ਛੱਪੜ ਦੇ ਉੱਤੇ ਸੰਘਣੀਆਂ ਝਾੜੀਆਂ ਨੇ। ਦਿਨ ਚੜ੍ਹਨ ਲੱਗਾ ਸੀ ਤੇ ਭਾਈ ਜੈਤੇ ਨੇ ਗੁਰੂ ਜੀ ਦਾ ਸੀਸ ਛਾਤੀ ਨੂੰ ਲਾਇਆ ਹੋਇਆ ਏ, ਥੱਕ ਬਹੁਤ ਗਿਆ ਏ ਤੇ ਕਿਲੇ ਦੇ ਪਿੱਛੇ ਜਾ ਕੇ ਨਾ ਤਲਾਬ ਦੇ ਕਿਨਾਰੇ ਝਾੜੀਆਂ ਦੇ ਵਿੱਚ ਜਾ ਕੇ ਲੁਕ ਕੇ ਬਹਿ ਗਿਆ ਹੈ। ਇੰਨੇ ਨੂੰ ਧੋਬੀ ਦੇਵਾ ਰਾਮ ਉਹ ਕੱਪੜੇ ਧੋਣ ਵਾਸਤੇ ਆ ਗਿਆ। ਜਦੋਂ ਉਹਨੇ ਕੱਪੜਿਆਂ ਦੀ ਗੰਢ ਰੱਖੀ, ਕੀ ਦੇਖਦਾ ਵੀ ਝਾੜੀਆਂ ਹਿੱਲਦੀਆਂ ਨੇ ਥੋੜੀਆਂ ਥੋੜੀਆਂ। ਆਵਾਜ਼ ਦਿੰਦਾ, ਕੌਣ ਹੈ ਝਾੜੀਆਂ ਵਿੱਚ? ਭਾਈ ਜੈਤਾ ਜੀ ਨੇ ਹੋਰ ਘੁੱਟ ਕੇ ਸੀਸ ਲਾਇਆ ਤੇ ਅਗਾਂਹ ਨੂੰ ਹੋ ਗਿਆ। ਬਈ ਕੌਣ ਹੈ? ਆਵਾਜ਼ਾਂ ਮਾਰਦਾ ਮਾਰਦਾ ਅੱਗੇ ਚਲਾ ਗਿਆ, ਝਾੜੀਆਂ ਨੂੰ ਫੋਲਣ ਲੱਗ ਪਿਆ। ਕੌਣ ਹੈ ਤੂੰ? ਮੈਂ ਗੁਰੂ ਤੇਗ ਬਹਾਦਰ ਜੀ ਦਾ ਸਿੱਖ ਹਾਂ। ਜਦੋਂ ਇੰਨੀ ਗੱਲ ਆਖੀ ਨਾ, ਦੇਵਾ ਰਾਮ ਦੇ ਹੱਥ ਜੁੜ ਗਏ। ਓਏ ਗੁਰਸਿੱਖਾ, ਇਹ ਝਾੜੀਆਂ ਵਿੱਚ ਕਿਉਂ ਵੜੀ ਜਾਂਦਾ ਹੈ? ਚੱਲ ਮੇਰੇ ਘਰ, ਥੱਕਿਆ ਲੱਗਦਾ ਏ, ਆਰਾਮ ਕਰ ਲਈ। ਕੰਮਕਾਰ ਹੁੰਦੇ ਹੀ ਰਹਿੰਦੇ ਨੇ, ਸਿੱਖ ਭਾਗਾਂ ਨਾਲ ਮਿਲਦੇ ਨੇ। ਉਹਨੇ ਕੱਪੜਿਆਂ ਦੀ ਗੰਢ ਉਸੇ ਤਰ੍ਹਾਂ ਚੁੱਕ ਲਈ ਤੇ ਘਰ ਨੂੰ ਮੁੜ ਪਿਆ। ਚੱਲ ਚੱਲੀਏ, ਗੁਰੂ ਜੀ ਦਾ ਕੀ ਹਾਲ ਹੈ? ਪਰ ਤੂੰ ਤੇ ਕੁਝ ਬੋਲਦਾ ਹੀ ਨਹੀਂ, ਲੱਗਦਾ ਲੰਬਾ ਪੈਂਡਾ ਤੈਅ ਕਰਕੇ ਆਇਆ ਹੈ। ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਉਹ ਘਰ ਤੱਕ ਚਲੇ ਗਏ ਸੀ। ਘਰ ਦੇ ਅੱਗੇ ਜਾ ਕੇ ਖੁਸ਼ੀ ਵਿੱਚ ਆਵਾਜ਼ ਦਿੰਦਾ ਏ ਧੋਬਣ ਨੂੰ, ਕਹਿੰਦਾ ਭਲੀਏ ਦਰਵਾਜ਼ਾ ਖੋਲ, ਭਾਗ ਜਾਗੇ ਨੇ, ਗੁਰੂ ਜੀ ਨੇ ਸਿੱਖ ਭੇਜਿਆ ਹੈ।
ਇਹ ਪੁਰਾਣੇ ਸਮਿਆਂ ਦੀਆਂ ਗੱਲਾਂ, ਜਦੋਂ ਕੋਈ ਸਿੱਖ ਮਿਲਦਾ ਸੀ ਤੇ ਲੋਕ ਚਾਅ ਬਹੁਤ ਕਰਦੇ ਸੀ। ਗੁਰੂ ਜੀ ਨੇ ਸਿੱਖ ਭੇਜਿਆ, ਉਹਨੂੰ ਤਾਂ ਚਾਅ ਚੜ੍ਹ ਗਿਆ, ਝੱਟ ਦੇਣੀ ਖੋਲ੍ਹਿਆ ਦਰਵਾਜ਼ਾ, ਪਤੀ ਕੋਲੋਂ ਕੱਪੜਿਆਂ ਦੀ ਗੰਢ ਰਖਾਈ, ਭਾਈ ਜੈਤੇ ਦੇ ਪੈਰੀਂ ਹੱਥ ਲਾਇਆ, ਆ ਵੀਰਾ ਆ ਕੀ ਪਕੜਿਆ ਏ, ਮੈਨੂੰ ਪਕੜਾ ਦੇ, ਜਾਣ ਲੱਗਾ ਲੈ ਲਈ। ਭਾਈ ਜੈਤੇ ਨੇ ਘੁੱਟ ਕੇ ਛਾਤੀ ਨਾਲ ਲਾ ਲਿਆ। ਕੋਈ ਕੀਮਤੀ ਚੀਜ਼ ਲੱਗਦੀ ਏ, ਤੇਰੀ ਮਰਜ਼ੀ। ਵੀਰਾ ਕਿੰਨੇ ਮਹੀਨੇ ਹੋ ਗਏ ਮਹਾਰਾਜ ਜੀ ਦੇ ਦਰਸ਼ਨ ਨਹੀਂ ਹੋਏ। ਅਨੰਦਪੁਰ ਸਾਹਿਬ ਗਈ ਸੀ, ਪਤਾ ਲੱਗਾ ਉਹ ਕਿਤੇ ਦਿੱਲੀ ਦੱਖਣ ਵੱਲ ਗਏ ਨੇ। ਮੈਂ ਨਾ ਮਹਾਰਾਜ ਜੀ ਵਾਸਤੇ ਇੱਕ ਚੱਦਰ ਤਿਆਰ ਕੀਤੀ ਹੈ। ਮੇਰਾ ਬੜਾ ਚਾਅ ਸੀ ਬਈ ਜਿਸ ਆਸਣ ਤੇ ਉਹ ਬਹਿੰਦੇ ਨੇ ਉੱਥੇ ਵਿਛਾਣੀ ਏ। ਵੀਰਾ ਤੂੰ ਹੁਣ ਅਨੰਦਪੁਰ ਸਾਹਿਬ ਚੱਲਾ ਏ ਨਾ, ਤੇ ਤੂੰ ਇੰਜ ਕਰੀਂ, ਉਹ ਚੱਦਰ ਨਾ ਮਹਾਰਾਜ ਜਿੱਥੇ ਬਹਿੰਦੇ ਨੇ ਉਹਨਾਂ ਦੇ ਆਸਣ ਤੇ ਵਸਾ ਦੇਈਂ। ਝੱਟ ਦੇਣੀ ਜਾਂਦੀ ਏ ਤੇ ਚੱਦਰ ਖੋਲ ਕੇ ਨਾ ਦਿਖਾਣ ਲੱਗ ਪੈਂਦੀ, ਆਹ ਵੇਖ ਚੱਦਰ। ਭਾਈ ਜੈਤੇ ਨੇ ਤਾੜ ਲਿਆ ਪਿਆਰ ਵਾਲੇ ਨੇ, ਕਹਿੰਦਾ ਭੈਣੇ ਚੱਦਰ ਵਿਛਾ ਦੇ, ਮਹਾਰਾਜ ਆ ਗਏ ਨੇ। ਵਿਛਾ ਦੇ ਚੱਦਰ, ਆ ਗਏ ਮਹਾਰਾਜ। ਧੋਬੀ ਤੇ ਧੋਬਣ ਹੈਰਾਨ ਹੋ ਗਏ, ਕਿੱਥੇ ਆ ਗਏ ਮਹਾਰਾਜ? ਝੱਟ ਦੇਣੀ ਜਾ ਕੇ ਗਲੀ ਵੱਲ ਵੇਖਿਆ, ਪਿੱਛੇ ਨਹੀਂ, ਕਿਤੇ ਵੀ ਨਹੀਂ ਆਏ, ਕਿੱਥੇ ਐ? ਧੋਬੀ ਕਹਿੰਦਾ ਤੂੰ ਚੱਦਰ ਵਿਛਾ ਦੇ। ਉਹਨੇ ਨਾ ਚੱਦਰ ਵਿਛਾ ਕੇ ਦੋ ਸਰਾਣੇ ਵੀ ਨਾਲ ਰੱਖ ਦਿੱਤੇ। ਤੇ ਭਾਈ ਜੈਤੇ ਨੇ ਖੋਲੀ ਆਪਣੀ ਬੁੱਕਲ ਤੇ ਬੁੱਕਲ ਵਿੱਚੋਂ ਕੱਢ ਕੇ ਨਾ ਮਹਾਰਾਜ ਜੀ ਦਾ ਸੀਸ ਉਸ ਪਲੰਗ ਦੇ ਉੱਤੇ ਰੱਖ ਦਿੱਤਾ। ਜਦੋਂ ਧੋਬੀ ਤੇ ਧੋਬਣ ਨੇ ਵੇਖਿਆ, ਬਹੁਤ ਵੈਰਾਗ ਕੀਤਾ। ਓਏ ਦਾਤਿਆ, ਬੜਾ ਚਾਅ ਸੀ ਤੇਰੇ ਦਰਸ਼ਨਾਂ ਦਾ, ਪਰ ਇਸ ਤਰ੍ਹਾਂ ਥੋੜੀ ਸੋਚਿਆ ਸੀ। ਬੜਾ ਚਾਅ ਸੀ ਕਦੀ ਇੱਧਰ ਦੀ ਲੰਘੇ ਸਾਡੇ ਗਰੀਬਾਂ ਦੇ ਘਰ ਚਰਨ ਪੈ ਜਾਣ। ਬੜਾ ਚਾਅ ਸੀ ਇਹ ਚੱਦਰ ਤੇਰੇ ਆਸਣ ਤੇ ਵਿਛੇ, ਪਰ ਇਸ ਤਰ੍ਹਾਂ ਨਹੀਂ ਸੀ ਸੋਚਿਆ।
ਧੋਬਣ ਤੇ ਪਲੰਗ ਦੇ ਪਾਵਿਆਂ ਨੂੰ ਫੜ ਕੇ ਰੋਈ ਜਾਂਦੀ ਏ ਤੇ ਧੋਬੀ ਨਾ ਸਾਰਾ ਦਿਨ ਉਹਨੇ ਚੱਦਰ ਦੀ ਚੌਰ ਬਣਾਈ ਏ ਤੇ ਮਹਾਰਾਜ ਜੀ ਦੇ ਸੀਸ ਨੂੰ ਝੁਲਾਈ ਜਾਂਦਾ ਹੈ। ਇਸ ਤਰ੍ਹਾਂ ਹਿਜ਼ਕੀਆਂ ਲੈਂਦਿਆਂ ਉਹਨਾਂ ਦਾ ਸਾਰਾ ਦਿਨ ਲੰਘ ਗਿਆ ਸੀ। ਜਦੋਂ ਹਨੇਰਾ ਹੋਣ ਲੱਗਾ ਤੇ ਭਾਈ ਜੈਤਾ ਕਹਿੰਦਾ ਮੇਰਾ ਸਫ਼ਰ ਲੰਬੇਰਾ ਹੈ ਤੇ ਮੈਂ ਹੁਣ ਜਾਂਦਾ ਹਾਂ। ਉਹਨੇ ਝੱਟ ਦੇਣੀ ਚੱਦਰ ਦੀ ਤਹਿ ਲਾਈ ਤੇ ਕਹਿਣ ਲੱਗੀ, ਵੀਰਾ ਛੇਤੀ ਲੈ ਜਾ। ਇੰਨੇ ਨੂੰ ਦਰਵਾਜ਼ਾ ਖੜਕਿਆ ਹੈ। ਗੁਆਂਢੀ ਆਇਆ ਏ ਦਰਬਾਰੀ ਸ਼ਾਹ। ਜਦੋਂ ਦਰਵਾਜ਼ਾ ਖੜਕਿਆ ਨਾ ਤੇ ਭਾਈ ਜੈਤੇ ਨੇ ਝੱਟ ਦੇਣੀ ਚੱਕਿਆ ਸੀਸ ਤੇ ਚੁੱਕ ਕੇ ਨਾ ਪਿਛਲੇ ਅੰਦਰ ਜਾ ਕੇ ਲੁਕ ਗਿਆ। ਦਰਬਾਰੀ ਸ਼ਾਹ ਆਇਆ, ਕਹਿੰਦਾ ਦੇਵਾ ਰਾਮ ਸੁਣਿਆ ਤੇਰੇ ਘਰ ਸਿੱਖ ਆਇਆ ਹੈ। ਹਾਂ ਵੀ ਆਇਆ ਹੈ। ਉਹ ਮੇਰੇ ਤੇ ਵੀ ਤਰਸ ਕਰ, ਕਿਤੇ ਜਾਂਦਾ ਜਾਂਦਾ ਮੇਰੇ ਘਰੇ ਚਰਨ ਪਵਾ ਦੇ ਉਹਦੇ। ਕਹਿੰਦਾ ਤੂੰ ਘਰ ਚੱਲ, ਮੈਂ ਲੈ ਆਵਾਂਗਾ। ਇਸ ਤਰ੍ਹਾਂ ਸਾਰੀ ਗੱਲ ਭਾਈ ਜੈਤੇ ਨੂੰ ਦੱਸੀ ਤੇ ਭਾਈ ਜੈਤਾ ਮਹਾਰਾਜ ਜੀ ਦਾ ਸੀਸ ਚੁੱਕਿਆ ਵੀ ਲੰਘਦਾ ਲੰਘਦਾ ਉਧਰ ਦੀ ਹੋ ਜਾਂਦਾ। ਜਦੋਂ ਗਏ ਨਾ ਉਹਦੇ ਘਰ, ਦਰਬਾਰੀ ਸ਼ਾਹ ਬਹੁਤ ਪਿਆਰ ਵਾਲਾ, ਕਹਿੰਦਾ ਸਿੱਖਾ ਹੁਣ ਜਦੋਂ ਤੂੰ ਅਨੰਦਪੁਰ ਜਾਏਗਾ ਨਾ, ਗੁਰੂ ਜੀ ਨੂੰ ਦੱਸੀ ਕਿ ਤੇਰਾ ਦਰਬਾਰੀ ਤੈਨੂੰ ਯਾਦ ਕਰਦਾ ਸੀ, ਉਹ ਸਮਝ ਜਾਣਗੇ। ਗੁਰਸਿੱਖਾ ਮੇਰੇ ਗੋਡਿਆਂ 'ਚ ਬਲ ਨਹੀਂ ਰਿਹਾ, ਮੇਰੀ ਪਚਾਨਵੇਂ ਸਾਲ ਦੀ ਉਮਰ ਹੋ ਗਈ, ਇਹ ਲੱਤਾਂ ਤੋਰ ਕੇ ਨਹੀਂ ਲਿਜਾਂਦੀਆਂ ਅਨੰਦਪੁਰੀ ਤੱਕ, ਤੜਫਦਾ ਰਹਿੰਦਾ ਹਾਂ ਉਹਦੇ ਦਰਸ਼ਨਾਂ ਨੂੰ, ਪਰ ਮੇਰੀ ਹਾਜ਼ਰੀ ਲਵਾ ਨਹੀਂ। ਭਾਈ ਜੈਤਾ ਕਹਿਣ ਲੱਗਾ, ਦਰਬਾਰੀ ਸ਼ਾਹ ਉਹ ਜੇ ਤੇਰੀ ਬੇਵਸੀ ਹੋ ਗਈ ਏ, ਤੇਰੀਆਂ ਲੱਤਾਂ ਵਿੱਚ ਬਲ ਨਹੀਂ ਰਿਹਾ ਅਨੰਦਪੁਰ ਜਾਣ ਦਾ, ਗੁਰੂ ਤੇਰੇ ਘਰ ਆ ਗਏ ਨੇ ਦਰਸ਼ਨ ਦੇਣ। ਗੁਰੂ ਜੀ ਆ ਗਏ ਨੇ। ਉਹ ਕਹਿੰਦਾ ਕਿੱਥੇ ਆ ਗਏ ਨੇ? ਭਾਈ ਜੈਤੇ ਨੇ ਫਿਰ ਕੰਬਲੀ ਹਿਲਾਈ ਮਹਾਰਾਜ ਜੀ ਦੇ ਸੀਸ ਤੋਂ, ਤੇ ਜਦੋਂ ਇਸ ਤਰ੍ਹਾਂ ਦਰਬਾਰੀ ਸ਼ਾਹ ਨੂੰ ਮਹਾਰਾਜ ਜੀ ਦੇ ਸੋਹਣੇ ਦਰਸ਼ਨ ਕਰਾਏ, ਉਹ ਬੁੱਢਾ ਦਰਬਾਰੀ ਬੈਰਾਗ ਵਿੱਚ ਬਹੁਤ ਰੋਇਆ। ਕਹਿੰਦਾ ਗੁਰਸਿੱਖਾ ਤੜਪ ਤੇ ਬੜੀ ਸੀ ਇਹਦੇ ਦਰਸ਼ਨਾਂ ਦੀ, ਲੱਤਾਂ ਵਿੱਚ ਬਲ ਨਹੀਂ ਸੀ, ਪਰ ਇਸ ਤਰ੍ਹਾਂ ਨਹੀਂ ਸੀ ਸੋਚਿਆ।
ਧੰਨ ਹੈ ਮੇਰੇ ਦਾਤਿਆ, ਸਰੀਰ ਤੇ ਚਲਾ ਗਿਆ, ਸਾਨੂੰ ਤੜਫਦਿਆਂ ਨੂੰ ਜਾਂਦਿਆਂ ਜਾਂਦਿਆਂ ਨੂੰ ਦਰਸ਼ਨ ਫਿਰ ਦੇ ਚਲਿਆ ਏ। ਸਾਡੀ ਭਾਵਨਾ ਨੂੰ ਤੂੰ ਫਿਰ ਭਾਗ ਲਾ ਚੱਲਾ ਏ।